ਪੰਜਾਬ ਸਰਕਾਰ ਵੱਲੋਂ ਲੈਂਡ ਪੋਲਿੰਗ ਸਕੀਮ ਨੂੰ ਵਾਪਸ ਲੈ ਲਿਆ ਗਿਆ ਹੈ ਜਿਸ ਦੇ ਚਲਦਿਆਂ ਗੁਰਦਾਸਪੁਰ ਦੇ ਪਿੰਡ ਕੋਰਾਲਾ ਦੀ 80 ਏਕੜ ਜੋ ਵੱਧ ਜ਼ਮੀਨ ਹੈ ਇਸ ਸਕੀਮ ਦੇ ਅਧੀਨ ਆਈ ਸੀ ਕਿਸਾਨਾਂ ਵੱਲੋਂ ਸਰਕਾਰ ਦਾ ਫੈਸਲਾ ਵਾਪਸ ਲੈਣ ਤੋਂ ਬਾਅਦ ਜਮ ਕੇ ਆਤਿਸ਼ਵਾਜੀ ਕੀਤੀ ਗਈ ਤੇ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਤੇ ਸਾਰੇ ਪਿੰਡ ਦੀ ਜਿੱਤ ਹੋਈ ਯਾਰ ਤੇ ਸਾਰਿਆਂ ਦੇ ਘਰ ਦੇ ਵਿੱਚ ਖੁਸ਼ੀ ਆਈ ਹੈ ਤੇ ਖੁਸ਼ੀ ਦੇ ਮਤਲਬ ਪਹਿਲਦਾਰ ਅਡੇ ਐਮਐਲਏ ਸਾਹਿਬ ਨੇ ਬਹੁਤ ਸਹਿਯੋਗ ਦਿੱਤਾ ਸਾਡੇ ਨਾਲ ਕਿਸਾਨ ਜੁਨੀ ਜੁਨੀਅਨ ਨੇ ਵੀ ਬਹੁਤ ਸਾਥ ਦਿੱਤਾ ਸਾਡਾ ਸਾਰਿਆਂ ਦਾ ਜੋ ਕਿ ਸਾਡੇ ਪਿੰਡ ਨੂੰ ਤੀਜੀ ਮਾਰ ਵੱਜ ਚਲੀ ਸੀ ਤੇ ਤੀਜੀ ਮਾਰ ਦੇ ਵਿੱਚ ਸਾਡਾ ਘਰਾਲਾ ਪਿੰਡ ਸਾਰਾ ਹੀ ਖਤਮ ਹੋ ਚੱਲਿਆ ਸੀ ਪਹਿਲਾਂ 84 ਗੱਲੇ 7 ਨੰਬਰ ਸਕੀਮ ਚ ਆਈ ਤੇ ਰਾਡੇ ਬਾਈਪਾਸ ਚ ਜ਼ਮੀਨ ਆਈ ਜਿਹੜੀ ਰਹਿੰਦੀ ਖੁੰਦੀ ਜ਼ਮੀਨ ਹੀ ਨਾ ਉਹ ਲੈਂਡ ਪੂਲਿੰਗ ਚ ਖਤਮ ਹੋ ਚਲੀ ਸੀ ਸਾਰਿਆਂ ਨੇ ਸਾਡਾ ਸਹਿਯੋਗ ਦੇ ਕੇ ਵੀ ਆਡੀ ਮੈਲ ਜਿੱਤ ਪ੍ਰਾਪਤ ਕਰਾਈ ਪਹਿਲਾਂ ਤੇ ਹਾਨੂੰ ਚਲੋ ਸੋਚਦਾ ਕੁਝ ਨਹੀਂ ਤੇ ਜਦੋਂ ਆਪਾਂ ਇਹ ਖਬਰ ਦੇਖੀ ਹੈ ਖਬਰ ਵੇਖ ਕੇ ਸਾਰਿਆਂ ਦੇ ਮਤਲਬ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਚਿਹਰਾ ਵੀ ਸਾਰਿਆਂ ਦੇ ਆਏ ਤੇ ਸਾਰਿਆਂ ਨੇ ਪਿੰਡਾਂ ਨਾਲ ਮਿਲ ਕੇ ਮਤਲਬ ਆਪਣੀ ਖੁਸ਼ੀ ਪ੍ਰਗਟ ਵੀ ਕੀਤੀ ਆਪਾਂ ਨਾਲ ਮਤਲਬ ਸਾਡੇ ਹਲਕੇ ਦੇ ਐਮ.ਐਲ.ਏ ਸਾਹਿਬ ਇਹ ਵੀ ਨਾਲ ਤੁਰੇ ਇਹਨਾਂ ਨੇ ਸਾਨੂੰ ਰਾਹ ਵਿਖਾਏ ਸਾਡੀ ਕਿਸਾਨ ਯੂਨੀਅਨ ਨੇ ਸਾਰਿਆਂ ਨੇ ਰਾਹ ਵਿਖਾਏ ਵੀ ਆਪਾਂ ਰਾਹ ਦੱਸਿਆ ਔਰ ਰਾਹ ਤੇ ਚੱਲੇ ਆ ਜਿੱਦਾਂ ਜਿੱਦਾਂ ਸਾਨੂੰ ਦੱਸਿਆ ਗਿਆ ਉਹਦਾ ਉਹਦਾ ਕਰਦੇ ਗਏ ਆ ਤੇ ਇਸੇ ਹਿਸਾਬ ਨਾਲ ਸਾਡੀ ਜਿੱਤ ਪ੍ਰਗਟ ਹੋਈ ਮੇਰਾ ਨਾਮ ਗੁਰਦੇਵ ਸਿੰਘ ਪਿੰਡ ਘਰਾਲੇ ਤੋਂ ਪਹਿਲਾਂ ਸਾਡੀ 84 ਏਕੜ ਜ਼ਮੀਨ ਆ ਗਈ ਉਸ ਤੋਂ ਪਹਿਲਾਂ ਬਾਈਪਾਸ ਚ ਆ ਗਈ। ਹੁਣ ਲੈਂਡ ਪੋਲਿੰਗ ਸਕੀਮ ਆ ਗਈ। ਤੇ ਸਾਨੂੰ ਇਹ ਹੀ ਹੈ ਕਿ ਮਤਲਬ ਅਸੀਂ ਰੋਟੀ ਤੋਂ ਵੀ ਵਾਂਝੇ ਰਹਿ ਜਾਣ। ਤੇ ਅਸੀਂ ਕਮਾਉਣੇ ਜੱਟਾਂ ਦੇ ਪੋਤਾਂ ਜੀ। ਹੋਰ ਕੋਈ ਕੰਮ ਤੇ ਹੈ ਨਹੀਂ ਸਾਡੇ ਕੋਲ। ਜਾਂ ਕੋਈ ਸਰਕਾਰੀ ਨੌਕਰੀਆਂ ਆ ਜਾਂ ਕੁਛ ਆ ਜਾਂ ਕੁਛ। ਖੇਤੀਬਾੜੀ ਕਰਦੇ ਆਂ, ਖੇਤੀਬਾੜੀ ਕੀਤਾ ਸਾਡਾ। ਇਹ ਆਪਣੇ ਅਸੀਂ ਬਹੁਤ ਧੰਨਵਾਦ ਕਰਦੇ ਜੀ ਬਿੰਦਰਾ ਮੀਤ ਸਿੰਘ ਪਾੜਾ ਜੀ ਦਾ। ਐਮ ਐਲ ਏ ਸਾਹਿਬ ਦਾ ਸਾਡੇ ਹਲਕੇ ਦੇ ਆਪਰੇ ਸਾਹਿਬ। ਜਿਨ੍ਹਾਂ ਨੇ ਸਾਨੂੰ ਸੰਦੇਸ਼ ਦਿੱਤਾ। ਬਹੁਤ ਹੀ ਜ਼ਿਆਦਾ ਮਦਦ ਕੀਤੀ ਉਹਨਾਂ ਨੇ ਜਿਹਦੇ ਕਰਕੇ ਅਸੀਂ ਅੱਜ ਸਾਡੀ ਜਿਹੜੀ ਜ਼ਮੀਨ ਨਾਲ ਲੈਂਡ ਪੂਲਿੰਗ ਤੋਂ ਬਾਹਰ ਨਿਕਲੀ ਅਸੀਂ ਜਿੱਤ ਹੋਈ ਆ ਅਸੀਂ ਉਹਨਾਂ ਦਾ ਬਹੁਤ ਹੀ ਜਿਲੋ ਸ਼ੁਕਰਗੁਜ਼ਾਰ ਆ ਤੇ ਕਿਸਾਨ ਯੂਨੀਅਨ ਪਾਰਟੀ ਦਾ ਵੀ ਬਹੁਤ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ ਸਾਡੇ ਨਾਲ ਅੰਗ-ਸੰਗ ਹੋ ਕੇ ਮੋਢਾ ਲਾਇਆ ਤੇ ਸਾਡੀ ਏਕਤਾ ਹੀ ਜਿਹਦੇ ਵਿੱਚ ਸਾਨੂੰ ਮਤਲਬ ਜਿੱਤ ਪ੍ਰਾਪਤ ਹੋਈ ਆਪਣੀ ਗੱਲ ਕਰੀਏ ਘਰਾਲੇ ਦੀ ਜਿਹੜੀ ਘਰਾਲੇ ਦੀ ਇਹਨਾਂ ਨੇ ਜਿਹੜੀ ਲੈਂਡ ਜਿਹੜੀ ਇਹਨਾਂ ਨੇ ਇਕਵਾਇਰ ਕਰਨੀ ਸੀ ਉਹ ਪਹਿਲਾਂ ਵੀ ਉਹ ਸਪਿੰਡ ਦਾ ਜਿਹੜਾ ਰਕਬਾ ਉਹ ਆਲਰੇਡੀ ਅੱਗੇ ਇੱਕ ਵਾਰੀ ਇਕਵਾਇਰ ਹੋ ਚੁੱਕਾ ਉਸ ਤੋਂ ਬਾਅਦ ਜੇ ਅੱਜ ਫਿਰ ਦੁਬਾਰਾ ਜੇ ਇਕਵਾਇਰ ਹੋ ਜਾਂਦਾ ਉਹ ਸਪਿੰਡ ਦਾ ਤੇ ਨਾਮੋ ਨਿਸ਼ਾਨ ਖਤਮ ਹੋ ਜਾਣਾ ਸੀ ਪਹਿਲਾਂ ਵੀ ਸਾਡੇ ਮਾਨਯੋਗ ਹਲਕਾ ਵ代ਗੀ ਉਹਨਾਂ ਨੇ ਮੈਂ ਕੱਲ ਵੀ ਡੀਸੀ ਸਾਹਿਬ ਨੂੰ ਮਿਲ ਕੇ ਆ ਗਵਰਨਰ ਸਾਹਿਬ ਦੇ ਨਾਮ ਤੇ ਪੱਤਰ ਤੇ ਉਸ ਤੋਂ ਪਹਿਲਾਂ ਵੀ ਇਵੰਟਾਂ ਦੇ ਮੇਲੇ ਪਾਈਆਂ ਟਾਈਮ ਵੀ ਮੰਗਿਆ ਸੀ ਉਹਨਾਂ ਨੇ ਸੋ ਅਸੀਂ ਪਹਿਲਾਂ ਹੀ ਕਲੀਅਰ ਕਰ ਚੁੱਕੇ ਸੀ ਜੀ ਘਰਾਲੇ ਦੀ ਜੇ ਕੋਈ ਵੀ ਅਫਸਰ ਜਾਂ ਕੋਈ ਵੀ ਨਮਾਇंदा ਜਿਹੜਾ ਇੱਥੇ ਅਕਵਾਇਰ ਕਰਨ ਆਊਗਾ ਤਾਂ ਸਾਰਿਆਂ ਨੇ ਪਹਿਲਾਂ ਮੇਰੇ ਨਾਲ ਉਸ ਕਰਕੇ ਪਹਿਲਾਂ ਵੀ ਕਹਿ ਚੁੱਕੇ ਨੇ ਕਿ ਸਾਰਿਆਂ ਤੋਂ ਪਹਿਲਾਂ ਜਿਹੜੀ ਆ ਉਹ ਉਥੇ ਮੈਂ ਖੜਾਂਗਾ ਤੇ ਇਹ ਜਿਹੜੀ ਆ ਕਦੀ ਵੀ ਇਹ ਜਿਹੜੀ ਲੈਂਡ ਜਿਹੜੀ ਆ ਅਕਵਾਇਰ ਨਹੀਂ ਹੋਣ ਦਵਾਂਗੇ ਸੋ ਅੱਜ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਸੇਬਾਨਾ ਇਕੱਠੇ ਹੋ ਕੇ ਅੱਜ ਅਸੀਂ ਲੱਡੂ ਵੀ ਜਿਹੜੇ ਵੰਡੇ ਆ ਕਿਉਂਕਿ ਸਾਰਿਆਂ ਦੀ ਇਹ ਬਹੁਤ ਵੱਡੀ ਜਿੱਤ ਆ ਸਾਡੇ ਕਿਸਾਨ ਭਾਈਚਾਰਾ ਜਾਂ ਮਜ਼ਦੂਰ ਕਹ ਲਿਏ ਹਰ ਹਰ ਜਥੇਬੰਦੀ ਜਿਹੜੀ ਆ ਉਹਨਾਂ ਨੇ ਸਾਥ ਦਿੱਤਾ ਸੋ ਸਾਰਿਆਂ ਦਾ ਧੰਨਵਾਦ ਕਰਦਾ ਹਾਂ